ਹਾਂਜੀ ਭਾਜੀ, ਆਣਾ ਮੈਂ ਦਸ ਮਿੰਟ।
ਉਨਤਾਲੀਵਾਂ ਖੂਨਦਾਨ ਕੈਂਪ ਸੰਤ ਬਾਬਾ ਨਿਧਾਨ ਸਿੰਘ ਜੱਦੀ ਪਿੰਡ ਨਡਾਲੋਂ ਉਹਨਾਂ ਦੇ ਜਨਮ ਦਿਹਾੜੇ ਤੇ ਲਗਾਇਆ ਗਿਆ ਜੀ ਤੇ ਸੰਗਤਾਂ ਸਵੈਛਕ ਖੂਨਦਾਨ ਕਰ ਰਹੀਆਂ ਨੇ। ਗੁਰਪ੍ਰੀਤ ਸਿੰਘ ਖਾਲਸਾ ਜੀ ਮੇਰੇ ਕਲਾਸ ਫੈਲੋ ਅੱਜ ਬਲੱਡ ਖੂਨਦਾਨ ਕਰ ਰਹੇ ਨੇ। ਗੁਰਪ੍ਰੀਤ ਸਿੰਘ ਖਾਲਸਾ ਪਿੰਡ ਅਜਨੋਹਾ ਬਲੱਡ ਦਾਨ ਕਰ ਰਹੇ ਨੇ ਜੀ। ਇਹ ਵੀ ਲਗਾਤਾਰ ਖੂਨਦਾਨ ਕਰ ਰਹੇ ਨੇ। ਮਹਾਰਾਜ ਤੰਦਰੁਸਤੀਆਂ ਤੇ ਇਹਨਾਂ ਨੂੰ ਚੜ੍ਹਦੀ ਕਲਾ ਬਣਾਈ ਰੱਖਣ।
ਪਾ ਦਿਓ ਜੀ।
ਖੂਨਦਾਨ ਕੈਂਪ ਚੱਲ ਰਿਹਾ ਜੀ ਤੇ ਸਵੈਛਕ ਸੰਗਤਾਂ ਬਲੱਡ ਦੇ ਰਹੀਆਂ ਜੀ। ਅੱਜ ਦੇ ਖੂਨਦਾਨ ਕੈਂਪ ਵਿੱਚ ਬੀ- ਬੀਬੀਆਂ ਬੀਬੀਆਂ ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾ ਰਹੀਆਂ ਜੀ। ਧੰਨਵਾਦ ਕਰਦੇ ਇਹਨਾਂ ਦਾ ਜੀ। ਖੂਨਦਾਨ ਮਹਾਂਦਾਨ। ਉਨਤਾਲੀਵਾਂ ਖੂਨਦਾਨ ਕੈਂਪ ਚੱਲ ਰਿਹਾ ਹੈ। ਪਿੰਡ ਨਡਾਲੋਂ ਦੇ ਸਰਪੰਚ ਸਾਹਿਬ ਸਨਮਾਨ ਕਰ ਰਹੇ ਨੇ ਜੀ ਖੂਨਦਾਨ ਕਰਨ ਵਾਲਿਆਂ ਦਾ ਤੇ ਮੇਰੇ ਕਲਾਸ ਫੈਲੋ ਨੇ ਜੀ। ਵੀਰ ਜੀ ਹਰ ਸਾਲ ਬਾਹਰੋਂ ਆ ਕੇ ਬਲੱਡ ਦਾਨ ਕਰਦੇ ਨੇ ਜੀ। ਧੰਨਵਾਦ ਕਰਦੇ ਹਾਂ ਤੇ ਮਹਾਰਾਜ ਇਹਨਾਂ ਨੂੰ ਚੜ੍ਹਦੀਆਂ ਕਲਾ ਵਿੱਚ ਰੱਖਣ ਜੀ। ਅਮਰਜੀਤ ਸਿੰਘ ਜੀ ਕੁੱਕੋਵਾਲ ਤੋਂ ਜੀ, ਉਹ ਵੀ ਅੱਜ ਬਲੱਡ ਦਾਨ ਕਰ ਰਹੇ ਨੇ ਜੀ। ਮਹਾਰਾਜ ਚੜ੍ਹਦੀ ਕਲਾ ਬਣਾਈ ਰੱਖਣ ਇਹਨਾਂ ਨੂੰ ਜੀ। ਉਨਤਾਲੀਵੇਂ ਖੂਨਦਾਨ ਕੈਂਪ ਵਿੱਚ ਬੀਬੀਆਂ ਵੀ ਵੱਧ ਚੜ੍ਹ ਕੇ ਸਹਿਯੋਗ ਕਰ ਰਹੀਆਂ ਜੀ। ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ ਜੀ। ਪਿੰਡ ਝਲਬੇੜੇ ਤੋਂ ਪਰਮਜੀਤ ਸਿੰਘ ਲੰਬੜਦਾਰ ਖੂਨਦਾਨ ਕਰਨ ਵਾਲਿਆਂ ਦਾ ਸਨਮਾਨ ਕਰ ਰਹੇ ਨੇ ਜੀ।
ਖੂਨਦਾਨ ਕਰਨ ਵਾਲਿਆਂ ਦਾ ਸਨਮਾਨ ਕੀਤਾ ਜਾ ਰਿਹਾ ਨਾਲ ਨਾਲ ਜੀ। ਮਹਾਰਾਜ ਸਭ ਨੂੰ ਚੜ੍ਹਦੀ ਕਲਾ ਬਖਸ਼ਣ ਜੋ ਖੂਨਦਾਨ ਕਰ ਰਹੇ ਨੇ ਜੀ। ਖੂਨਦਾਨ ਮਹਾਦਾਨ, ਸਾਡੇ ਖੂਨਦਾਨ ਨਾਲ ਕਿਸੇ ਦੀ ਆਪਾਂ ਜਾਨ ਬਚਾ ਸਕਦੇ ਹਾਂ ਜੀ। ਅੱਜ ਦੇ ਖੂਨਦਾਨ ਕੈਂਪ ਵਿੱਚ ਬੀਬੀਆਂ ਨੇ ਆਪਣਾ ਬਹੁਤ ਸਹਿਯੋਗ ਦਿੱਤਾ ਹੈ ਖੂਨਦਾਨ ਕਰਕੇ। ਮਹਾਰਾਜ ਚੜ੍ਹਦੀ ਕਲਾ ਬਣਾਈ ਰੱਖਣ। ਖੂਨਦਾਨ ਕਰਨ ਵਾਲੇ ਲਗਾਤਾਰ ਸਨਮਾਨ ਕੀਤਾ ਜਾ ਰਿਹਾ ਜੀ। ਖਾਲਸਾ ਜੀ ਬਲੱਡ ਦਾਨ ਕਰ ਰਹੇ ਨੇ, ਨਾਲ ਪਰਿਵਾਰਕ ਮੈਂਬਰ ਖੜੇ ਨੇ। ਧੰਨਵਾਦ ਕਰਦੇ ਇਹਨਾਂ ਦਾ ਜੀ। ਮਹਾਰਾਜ ਤੰਦਰੁਸਤੀਆਂ ਬਖਸ਼ਣ ਇਹਨਾਂ ਨੂੰ ਜੀ। ਉਨਤਾਲੀਵਾਂ ਖੂਨਦਾਨ ਕੈਂਪ ਪਿੰਡ ਨਡਾਲੋਂ ਸੰਤ ਬਾਬਾ ਨਿਧਾਨ ਸਿੰਘ ਦੇ ਜਨਮ ਦਿਹਾੜੇ ਤੇ ਚੱਲ ਰਿਹਾ ਜੀ। ਸਾਡੇ ਪਿੰਡ ਦੇ ਬਜ਼ੁਰਗ ਬੂਟਾ ਸਿੰਘ ਜੀ ਖੂਨਦਾਨ ਕਰਨ ਦਾ ਸਨਮਾਨ ਕਰ ਰਹੇ ਨੇ ਜੀ। ਖੂਨਦਾਨ ਮਹਾਦਾਨ। ਅੱਜ ਦੇ ਉਨਤਾਲੀਵੇਂ ਖੂਨਦਾਨ ਕੈਂਪ 'ਚ ਲਗਭਗ ਸਮਾਪਤੀ ਹੋਣ ਵਾਲੀ ਆ ਤੇ ਅੱਜ ਦੀ ਬੀਬੀਆਂ ਨੇ ਵੱਧ ਚੜ੍ਹ ਕੇ ਸਵੈਛ ਖੂਨਦਾਨ ਕੀਤਾ ਹੈ ਤੇ ਬੀਬੀਆਂ ਧੰਨਵਾਦ ਕਰਦੇ ਆ ਜੀ। ਮਹਾਰਾਜ ਚੜ੍ਹਦੀ ਕਲਾ ਬਖਸ਼ਣ ਇਹਨਾਂ ਨੂੰ। ਹੁਣ ਤੱਕ ਲਗਭਗ ਚਾਲੀ ਯੂਨਿਟਾਂ ਹੋ ਚੁੱਕੀਆਂ ਜੀ।